ਸੋ ਬਿਲਕੁਲ ਜਿਹੜਾ ਹੈ ਸ਼ੰਭੂ ਬਾਰਡਰ ਤੇ ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ ਕਿ ਬੜੀਆਂ ਲੰਬੀਆਂ ਲੰਬੇ ਕਤਾਰਾਂ ਵੀ ਲੱਗੀਆਂ ਹੋਈਆਂ ਸੀ ਪਿੱਛੇ ਟਰੈਕਟਰ ਟਰਾਲੀਆਂ ਦੀਆਂ, ਔਰ ਪਬਲਿਕ ਜਿਹੜੇ ਕਿਸਾਨ ਨੇ ਬਹੁਤ ਬੜੀ ਸੰਖਿਆ 'ਚ ਇੱਥੇ ਇਕੱਠੇ ਹੋ ਗਏ ਨੇ। ਕੱਲ੍ਹ ਤੋਂ ਜਿਹੜੇ ਨੇ ਅੱਥਰੂ ਗੈਸ ਛੱਡੇ ਜਾ ਰਹੇ ਨੇ। ਅੱਜ ਸਵੇਰ ਤੋਂ ਹੀ ਜਿੱਥੇ ਅੱਥਰੂ ਗੈਸ ਛੱਡੇ ਗਏ ਸੀਗੇ, ਉੱਥੇ ਹੀ ਪਲਾਸਟਿਕ ਦੀਆਂ ਗੋਲੀਆਂ ਵੀ ਚੱਲ ਰਹੀਆਂ ਨੇ। ਬੜੀ ਸੰਖਿਆ ਦੇ ਵਿੱਚ ਕਿਸਾਨ ਜਿਹੜੇ ਇੱਥੇ ਜ਼ਖਮੀ ਹੋਏ ਨੇ। ਮੇਰੇ ਨਾਲ ਮੇਰਾ ਪੱਤਰਕਾਰ ਭਾਈ ਜਿਹੜਾ ਖੜਾ, ਜਿਹੜਾ ਕਿ ਸਵੇਰ ਤੋਂ ਹੀ ਅੱਜ ਉਰੇ ਕਵਰੇਜ ਕਰ ਰਿਹਾ। ਕੀ ਲੱਗ ਰਿਹਾ ਕਿ ਅੱਜ ਸਵੇਰ ਦੇ ਕਿੰਨੀਆਂ ਕੁ ਜਿਹੜਾ ਹੈ ਜਿਵੇਂ ਗੋਲੀਆਂ ਦੀ ਗੱਲ ਚੱਲ ਰਹੀ ਹੈ ਕਿ ਗੋਲੀਆਂ ਚੱਲ ਰਹੀਆਂ ਨੇ?
ਗੋਲੀਆਂ ਚੱਲ ਰਹੀਆਂ ਨੇ ਜੀ, ਗੋਲੇ ਚੱਲ ਰਹੇ ਨੇ। ਬਾਕੀ ਇੱਥੇ ਪਤਾ ਲੱਗ ਰਿਹਾ ਕਿ ਜਿਹੜੇ ਵੱਡੇ ਗੋਲੇ ਨੇ ਅੱਖਾਂ ਨੂੰ ਬਹੁਤ ਨੁਕਸਾਨਦਾਇਕ ਕਰ ਰਹੇ ਨੇ, ਆਂਸੂ ਗੋਲੇ ਚੱਲ ਰਹੇ ਨੇ। ਤੇ ਆਹ ਦੇਖੋ, ਲੇਕਿਨ ਨੌਜਵਾਨੀ ਹੈ, ਨੌਜਵਾਨ ਟੱਸ ਤੋਂ ਮੱਸ ਨਹੀਂ ਕਰ ਰਹੀ। ਸੁਣਨ ਦੇ ਵਿੱਚ ਆਇਆ ਵੀ ਦੋ ਲੇਨਾਂ ਇਹਨਾਂ ਨੇ ਸ਼ਾਇਦ ਖਾਲੀ ਕਰਤੀਆਂ, ਬਾਕੀ ਇਹਨਾਂ ਦੇ ਹੌਸਲੇ ਬੁਲੰਦ ਨੇ। ਦੇਖੋ ਫਿਰ ਹੁਣ।
ਨਹੀਂ, ਮਤਲਬ ਤੋੜਿਆ ਵੀ ਹੈ ਕੁਝ, ਜਿਹੜੇ ਬੈਰੀਅਰ ਲੱਗੇ ਹੋਏ ਸੀ?
ਹਾਂ, ਦੋ ਲੇਨਾਂ ਤੋੜੀਆਂ ਨੇ ਜੀ।
ਦੋ ਲਹਿਰਾਂ ਤੋੜੀਆਂ।
ਹਾਂ।
ਦੋ ਲਹਿਰਾਂ ਦੱਸ ਰਹੇ ਆ ਕਿ ਕਿਸਾਨਾਂ ਵੱਲੋਂ ਤੋੜ ਦਿੱਤੀਆਂ ਗਈਆਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਅਸੀਂ ਖੜੇ ਹਾਂ, ਬਿਲਕੁਲ ਨਾਲ ਅੱਥਰੂ ਗੈਸ ਦੇ ਗੋਲੇ ਲਗਾਤਾਰ ਉਹਨਾਂ ਦੀ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਔਰ ਉਰੇ ਖੜ ਕੇ ਵੀ ਜਿਹੜਾ ਹੈ ਅੱਖਾਂ ਨੂੰ ਇਹ ਅੱਥਰੂ ਗੈਸ ਪੈ ਰਹੀ ਹੈ, ਅੱਖਾਂ ਦੇ ਵਿੱਚ ਜਲਨ ਹੋ ਰਹੀ ਹੈ। ਇਸ ਦੇ ਨਾਲ ਨਾਲ ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਨੇ ਉਹ ਵੀ ਲਗਾਤਾਰ ਚੱਲ ਰਹੀਆਂ ਨੇ। ਆਹ ਦੇਖੋ, ਇਹ ਪਲਾਸਟਿਕ ਦੀਆਂ ਗੋਲੀਆਂ ਨੇ ਜੀ, ਜਿਹਦੇ ਨਾਲ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈ ਕਿ ਕਈ ਕਈ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ। ਇਹ ਗੋਲੀ ਜਿਹੜੀ ਹੈ ਕਈ ਕਿਸਾਨਾਂ ਦੇ ਕਿਹੜੀ ਕਿਹੜੀ, ਸੋ ਦੱਸ ਰਹੇ ਆ ਕਿ ਜਿਹੜੀਆਂ ਨੇ, ਕੀ ਨਾਮ ਹੈ ਤੁਹਾਡਾ ਜੀ?
ਅਸਲੀ ਵੀ ਗੋਲੀਆਂ ਚਲੀ ਵੀ ਖੋਖੇ ਲੈ ਰਹੇ ਲੋਕ। ਮੇਰਾ ਨਾਮ ਸਰਦੂਲ ਸਿੰਘ ਹੈ ਜੀ।
ਸਰਦੂਲ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਇੱਥੋਂ ਪਟਿਆਲਾ ਜ਼ਿਲ੍ਹਾ ਘਨੌਰ ਬਲਾਕ ਤੋਂ।
ਕਿਹੜੀ ਦੇਖੀ ਜਾਂਦੇ?
ਅਸਲੀ ਵੀ ਲੋਕ ਲਈ ਫਿਰਦੇ ਸੀ, ਖੋਖੇ ਵਿੱਚ ਚਲਾਈਆਂ, ਅਸਲੀ ਵੀ ਚਲਾਈਆਂ ਇਹਨਾਂ ਨੇ।
ਦੱਸ ਰਹੇ ਆ ਕਿ ਗੋਲੀਆਂ ਵੀ ਚੱਲ ਰਹੀਆਂ ਨੇ, ਬੜੇ ਬੜੇ ਧਮਾਕੇ ਜਿਹੜੇ ਨੇ, ਤੁਸੀਂ ਨਾਲ ਨਾਲ ਬੜੇ ਬੜੇ ਧਮਾਕੇ ਵੀ ਦੇਖ ਰਹੇ ਹੋ ਔਰ ਆਵਾਜ਼ਾਂ ਜਿਹੜੀਆਂ ਨੇ ਅੱਥਰੂ ਗੈਸ ਦੇ ਗੋਲਿਆਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ। ਤੇ ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਰਾਜਪੁਰੇ ਤੋਂ ਆਏ ਹਾਂ ਜੀ।
ਰਾਜਪੁਰੇ ਤੋਂ ਆਏ ਹੋ। ਕਦੋਂ ਆਏ ਸੀਗੇ ਤੁਸੀਂ ਉਰੇ?
ਬਸ ਹੁਣੇ ਆਏ ਹਾਂ ਜੀ।
ਅੱਛਾ, ਜਿਵੇਂ ਹੁਣ ਦੱਸ ਰਹੇ ਆ ਕਿ ਗੋਲੀਆਂ ਚੱਲ ਰਹੀਆਂ, ਕਈ ਲੋਕ ਫੱਟੜ ਵੀ ਹੋਏ ਨੇ।
SRL ਵੀ ਚਲਾਈਆਂ ਨੇ, ਸਾਡੇ ਕਈ ਬੰਦੇ ਜ਼ਖਮੀ ਹੋਏ ਨੇ ਜੀ।
ਕਈ ਲੋਕ ਜ਼ਖਮੀ ਹੋਏ ਨੇ। ਉਹ ਤੁਸੀਂ ਦੇਖ ਰਹੇ ਹੋ ਕਿ ਮੈਂ ਕੈਮਰਾਮੈਨ ਕਹੂੰਗਾ ਕਿ ਬਿਲਕੁਲ ਦਿਖਾ ਦਿਓ ਵੀ ਉਹ ਧੂੰਆਂ ਜਿਹੜਾ ਹੈ ਨਾਲ ਆ ਚੁੱਕਿਆ ਅੱਥਰੂ ਗੈਸ ਦੀਆਂ ਜਿਹੜੇ ਨੇ ਗੋਲੇ। ਦੇਖ ਰਹੇ ਹੋ ਕਿ ਅੱਥਰੂ ਗੈਸ ਦੇ ਗੋਲੇ ਜਿਹੜੇ ਹੈ ਲਗਾਤਾਰ ਚੱਲ ਰਹੇ ਨੇ, ਅੱਖਾਂ ਦੇ ਵਿੱਚ ਜਿਹੜਾ ਹੈ ਜਲਨ ਹੋ ਰਹੀ ਹੈ। ਇਹਦੇ ਨਾਲ ਨਾਲ ਪਲਾਸਟਿਕ ਦੀਆਂ ਜਿਹੜੀਆਂ ਗੋਲੀਆਂ ਉਹ ਵੀ ਕਾਫੀ ਚੱਲ ਰਹੀਆਂ ਨੇ। ਲਗਾਤਾਰ ਧਮਾਕੇ ਪਿੱਛੇ ਜਿਹੜੇ ਤੁਹਾਨੂੰ ਸੁਣਾਈ ਦੇ ਰਹੇ ਨੇ ਔਰ ਕਈ ਲੋਕ ਜਿਹੜੇ ਨੇ ਕਿਸਾਨ ਅੱਜ ਇੱਥੇ ਫੱਟੜ ਵੀ ਹੋਏ ਨੇ। ਜਿਹੜੀ ਅੱਥਰੂ ਗੈਸ ਹੈ ਅੱਖਾਂ ਦੇ ਨਾਲ ਨਾਲ ਸਾਹ ਦੇ ਉੱਪਰ ਵੀ ਜਿਹੜਾ ਹੈ ਇਹਦਾ ਫਰਕ ਪੈ ਰਿਹਾ ਹੈ, ਸਾਹ ਵੀ ਰੁਕ ਰਿਹਾ ਹੈ। ਉਹ ਤੁਸੀਂ ਦੇਖ ਰਹੇ ਹੋ ਕਿ ਭੱਜ ਦੌੜ ਵੀ ਜਿਹੜੀ ਹੈ ਮਚ ਚੁੱਕੀ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਜਿਹੜੀਆਂ ਲਗਾਤਾਰ ਉਰੇ ਸਵੇਰ ਤੋਂ ਹੀ ਅੱਥਰੂ ਗੈਸ ਦੇ ਗੋਲੇ ਵੀ ਚੱਲ ਰਹੇ ਨੇ, ਇਹਦੇ ਨਾਲ ਨਾਲ ਪਲਾਸਟਿਕ ਦੀਆਂ ਗੋਲੀਆਂ ਚੱਲ ਰਹੀਆਂ ਨੇ ਔਰ ਬੜੀ ਸੰਖਿਆ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਫੱਟੜ ਹੋਏ ਨੇ। ਜਿਵੇਂ ਕਿ ਦਿਖਾ ਰਹੇ, ਦੇਖੋ ਹੱਥ ਦੇ ਉੱਪਰ ਸੱਟ ਵੱਜੀ ਹੋਈ ਹੈ। ਇਸ ਤੋਂ ਇਲਾਵਾ ਸਿੰਘ ਸਾਹਿਬ ਦੇ ਜਿਹੜਾ ਹੈ ਠੋਡੀ ਦੇ ਉੱਪਰ ਸੱਟਾਂ ਵੱਜੀਆਂ ਨੇ। ਉਹ ਜਿਹੜੀਆਂ ਹੱਥਾਂ, ਕਿਆ ਚੀਜ਼ ਹੈ ਭਾਈ ਇਹ?
ਇਹ ਆ ਐਟਮ ਬੰਬ ਹੈ, ਆ ਵਿੱਚ ਜਿਹੜਾ ਚੱਲਿਆ ਨਹੀਂ, ਚੱਲਣ ਤੋਂ ਪਹਿਲਾਂ ਹੀ ਚੱਕ ਲਿਆ ਤੇ ਪੱਕੀਆਂ ਗੋਲੀਆਂ ਜਿਹੜੀਆਂ ਪੱਕਾ ਆ ਵੀ।
ਪੱਕੀ ਗੋਲੀ, ਪੱਕੀ ਗੋਲੀ ਦੱਸ ਰਿਹਾ ਕਿ ਪੱਕੀਆਂ ਗੋਲੀਆਂ ਵੱਜੀਆਂ, ਪਰ ਇਹਦੇ ਬਾਰੇ ਜਿਹੜੀ ਐਸੀ ਸੱਚਾਈ ਨਹੀਂ ਦੱਸਦੇ ਕਿ ਗੋਲੀਆਂ ਚੱਲੀਆਂ ਜਾਂ ਨਹੀਂ ਚੱਲੀਆਂ ਪੱਕੀਆਂ। ਪਰ ਸਿੰਘ ਸਾਹਿਬਾਨ ਜਿਹੜੇ ਨੇ ਗੋਲੀ ਲਈ ਫਿਰ ਰਹੇ ਨੇ ਤੇ ਗੋਲੀਆਂ ਚੱਲੀਆਂ ਨੇ, ਜਿਹੜੀਆਂ ਪੱਕੀਆਂ ਗੋਲੀਆਂ ਨੇ ਉਰੇ ਤੁਸੀਂ ਦੇਖ ਰਹੇ ਹੋ ਕਿ
ਕੀ ਇਹ ਕਿਸਾਨਾਂ ਦੇ ਉੱਤੇ ਇਹ ਜ਼ਬਰ ਜ਼ੁਲਮ ਨਹੀਂ? ਜ਼ਬਰ ਜ਼ੁਲਮ ਅਬਦਾਲੀ ਨੇ ਵੀ ਕੀਤਾ, ਔਰੰਗਜ਼ੇਬ ਨੇ ਵੀ ਕੀਤਾ, ਬਾਬਰ ਨੇ ਵੀ ਕੀਤਾ, ਪਰ ਉਹ ਰਹੇ ਨਹੀਂ। ਇਹਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਸਿੱਖਾਂ ਦਾ। ਅਸੀਂ ਆਪਦੇ ਹੱਕ ਮੰਗਣ ਆਏ ਆ। ਧਾਰਾ 14 19 ਕੀ ਕੀ ਕਹਿੰਦੀ ਹੈ ਵੀ ਆਪਦੇ ਹੱਕ ਮੰਗ ਸਕਦਾ, ਪ੍ਰੋਟੈਸਟ ਕਰ ਸਕਦਾ, ਰੋਸ ਕਰ ਸਕਦਾ, ਸੰਵਿਧਾਨ ਦੇ ਵਿੱਚ ਦਰਜ ਹੈ। ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਕਿਸਾਨਾਂ ਨੇ ਕੀ ਕੁਝ ਨਹੀਂ ਕੀਤਾ। ਅੰਨਦਾਤਾ ਇਹ ਦੁਨੀਆ ਦਾ ਢਿੱਡ ਭਰਿਆ, ਫਸਲਾਂ ਪਾਲਦਾ, ਇਹਨੂੰ ਫਸਲਾਂ ਦੇ ਰੇਟ ਨਹੀਂ ਮਿਲ ਰਹੇ, MSP ਦੀ ਗਾਰੰਟੀ ਨਹੀਂ ਮਿਲ ਰਹੀ, ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਹੋ ਰਹੀ। ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲੇ, ਚੰਡੀਗੜ੍ਹ ਖੋਲਿਆ, ਪੰਜਾਬੀ ਜਿਹੜੀ ਮਾਤ ਭਾਸ਼ਾ ਉਹਨੂੰ ਆਧਾਰ ਮਿਲ ਨਹੀਂ ਰਿਹਾ, ਸਾਰਾ ਕੁਝ ਇੱਥੇ ਹੋ ਰਿਹਾ।
ਹਾਂ, ਜਿਵੇਂ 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 ਦੇਖ ਰਹੇ ਹੋ ਕਿ ਕਿਸਾਨ ਜਿਹੜਾ ਹੈ ਪਹਿਲਾਂ ਵੀ ਅਸਲੀ ਗੋਲੀ ਲੈ ਕੇ ਆਏ ਨੇ ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਅਸਲੀ ਗੋਲੀ ਦੱਸ ਰਿਹਾ ਕਿ ਇੱਥੇ ਚੱਲੀ ਹੈ। ਮੈਂ ਫੇਰ ਕਹਿ ਰਿਹਾ ਕਿ ਅਸੀਂ ਇਸ ਦੀ ਪੁਸ਼ਟੀ, ਚੈਨਲ ਇਹਦੀ ਪੁਸ਼ਟੀ ਨਹੀਂ ਕਰਦਾ ਕਿ ਗੋਲੀ ਚੱਲੀ ਹੈ ਨਹੀਂ ਚੱਲੀ, ਇਹ ਅਸਲੀ ਗੋਲੀ ਹੈ। ਇਸ ਤੋਂ ਇਲਾਵਾ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ, ਅੱਥਰੂ ਗੈਸ ਦੇ ਗੋਲੇ ਵੀ ਲਗਾਤਾਰ ਚੱਲ ਰਹੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਧਮਾਕੇ ਵੀ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਕਿਸਾਨ ਜਿਹੜੇ ਨੇ ਅੱਜ ਇੱਥੇ ਫੱਟੜ ਵੀ ਹੋਏ ਨੇ। ਉਹ ਜਿਹੜੇ ਅੱਥਰੂ ਗੈਸ ਛੱਡੇ ਜਾ ਰਹੇ ਨੇ, ਅੱਖਾਂ ਦੇ ਉੱਪਰ ਬਹੁਤ ਬੜਾ ਇਹਦਾ ਅਸਰ ਪੈ ਰਿਹਾ। ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਕਿ ਅੱਖਾਂ ਦੇ ਉੱਪਰ ਵੀ ਅਸਰ ਹੈ, ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇਹਦੇ ਵਿੱਚ।
ਪੱਤਰਕਾਰ ਵੀ ਜ਼ਖਮੀ ਹੋਏ ਆ।
ਬਿਲਕੁਲ ਜੀ ਬਿਲਕੁਲ, ਰਾਤ ਸਾਡੇ ਪੱਤਰਕਾਰ ਭਾਈਚਾਰੇ ਦੇ ਉੱਪਰ ਵੀ ਜਿਹੜਾ ਹੈ ਹਮਲਾ ਕੀਤਾ ਗਿਆ ਸੀ। ਕੁਝ ਪੱਤਰਕਾਰ ਦੇ ਉੱਪਰ ਜਿਹੜਾ ਕਵਰੇਜ ਕਰ ਰਹੇ ਸੀਗੇ, ਕਵਰੇਜ ਕਰ ਰਹੇ ਸੀ, ਉਹਨਾਂ ਨਾਲ ਹਰਿਆਣਾ ਪੁਲਿਸ ਨੇ ਧੱਕੇ ਮੁੱਕੀ ਵੀ ਕੀਤੀ ਸੀਗੀ, ਉਹ ਵੀ ਰਾਤ ਦਿਖਾਇਆ ਜਾ ਰਿਹਾ ਸੀਗਾ।
ਕਿੰਨੇ ਬੰਦੇ
ਅੱਜ ਵੀ ਜਿਹੜਾ ਹੈ ਕੁਝ ਪੱਤਰਕਾਰ ਸਾਡੇ ਜ਼ਖਮੀ ਵੀ ਹੋਏ ਨੇ। ਇਸ ਤੋਂ ਇਲਾਵਾ ਬੜੀ ਸੰਖਿਆ 'ਚ ਜਿਹੜੇ ਉਰੇ ਕਿਸਾਨ ਆਏ ਹੋਏ ਨੇ, ਕਿਸਾਨ ਵੀ ਜ਼ਖਮੀ ਹੋਏ ਨੇ। ਲਗਾਤਾਰ ਸਵੇਰ ਤੋਂ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਗੋਲੀਆਂ ਜਿਹੜੀਆਂ ਪਲਾਸਟਿਕ ਦੀਆਂ ਉਹ ਵੀ ਲਗਾਤਾਰ ਚੱਲ ਰਹੀਆਂ, ਬੜੇ ਬੜੇ ਧਮਾਕੇ ਲਗਾਤਾਰ ਹੋ ਰਹੇ ਹੈ, ਪਰ ਕਿਸਾਨਾਂ ਦੇ ਹੌਸਲੇ।
ਅਸੀਂ ਜੇ ਮੋਰਚਾ ਜਿੱਤ ਕੇ ਜਾਵਾਂਗੇ, ਜੇ ਦਿੱਲੀ ਪਹੁੰਚਣਾ, ਚਾਹੇ 2 ਦਿਨ ਬਾਅਦ ਟੁੱਟੇ ਚਾਹੇ 4 ਦਿਨ ਬਾਅਦ, ਇਹਨੂੰ ਫਤਿਹ ਕਰਕੇ ਅੱਗੇ ਜਾਏਂਗੇ, ਪਿੱਛੇ ਨਹੀਂ ਮੁੜਦੇ।
ਅੱਜ ਬੈਰੀਅਰ ਤੋੜਿਆ, ਅੱਜ ਬੈਰੀਅਰ ਤੋੜਿਆ ਵੀ ਗਿਆ ਕੁਝ,
ਅੱਧਾ ਬੈਰੀਅਰ ਟੁੱਟ ਗਿਆ, ਅੱਧਾ ਬਾਕੀ ਰਾਤ ਨੂੰ ਤੋੜ ਦੇਂਗੇ ਜੀ।
ਜਿਵੇਂ ਕਿ ਪਿਛਲੀ ਵਾਰ ਬੜਾ ਬੜਾ ਲੰਬਾ ਸਮਾਂ, ਸੱਤੂ ਜੀ, ਬੜਾ ਲੰਬਾ ਸਮਾਂ ਕਿਸਾਨਾਂ ਨੇ ਸੰਘਰਸ਼ ਕੀਤਾ, ਦਿੱਲੀ ਦੇ ਬਾਰਡਰ ਤੇ ਬੈਠੇ ਰਹੇ ਔਰ ਜਥੇਬੰਦੀਆਂ ਵੱਲੋਂ ਇੱਕ ਕਿਹਾ ਗਿਆ ਸੀ ਕਿ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਮੰਨ ਲਈਆਂ, ਪਰ ਮੰਗਾਂ ਜਿਹੜਾ ਹੈ ਉਹਦੇ ਉੱਪਰ ਕੋਈ ਅਮਲ ਨਹੀਂ ਹੋਇਆ। ਅੱਜ ਫੇਰ ਦੂਸਰੀ ਵਾਰ ਜਿਹੜੇ ਕਿਸਾਨ ਜਥੇਬੰਦੀਆਂ ਬੜੀ ਸੰਖਿਆ 'ਚ ਪਹੁੰਚੇ ਨੇ, ਅੱਜ ਸ਼ੰਭੂ ਬਾਰਡਰ ਦੇ ਉੱਪਰ ਰੋਕ ਲਿੱਤਾ ਗਿਆ ਹੈ। ਸਰਕਾਰਾਂ ਵੱਲੋਂ ਜਿਹੜਾ ਹੈ ਇੱਥੇ ਬੈਰੀਅਰ ਵੀ ਕੀਤੇ ਗਏ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਕੀ ਮੰਨਦਾ ਕਿ ਇਸ ਵਾਰ ਕੀ ਹੋਊਗਾ?
ਇਸ ਵਾਰ ਵੇਖੋ, ਉਹਨਾਂ ਨੇ ਪਹਿਲੀ ਵਾਰ ਜਦੋਂ ਵਾਅਦਾ ਕੀਤਾ, ਉਹ ਵਾਅਦਾ ਖਿਲਾਫੀ ਕਰਕੇ ਕਿਸਾਨਾਂ ਦੇ ਨਾਲ ਵੱਡਾ ਧੋਖਾ ਕੀਤਾ ਗਿਆ। ਇਸ ਵਾਰ ਉਸ ਤਰ੍ਹਾਂ ਨਹੀਂ ਹੋਊਗਾ। ਜੋ ਇਹਨਾਂ ਨੇ ਸਾਨੂੰ ਜਿਹੜੀ ਕਿਸਾਨ ਜਥੇਬੰਦੀਆਂ ਨੂੰ ਉਠਾਇਆ ਗਿਆ, ਤੇ ਪਿਛਲੀ ਦਰਵਾਜ਼ੇ ਥਾਣੀ ਇਹਨਾਂ ਨੇ ਫੇਰ ਉਹੀ ਕਾਨੂੰਨ ਲਾਗੂ ਕਰਕੇ ਉਹ ਸਾਨੂੰ ਕੋਈ ਉਹਦਾ ਕੋਈ ਰਿਜ਼ਲਟ ਨਹੀਂ ਦਿੱਤਾ ਗਿਆ। ਐਤਕੀ ਜੋ ਆਰ ਪਾਰ ਦੀ ਲੜਾਈ ਆ, ਆਰ ਪਾਰ ਦੀ ਲੜਾਈ ਕਿਸਾਨ ਜਿਹੜੇ ਇਹ ਜਿੱਤ ਕੇ ਜਾਣਗੇ, ਦਿੱਲੀ ਚੋਂ ਜਿੱਤ ਕੇ ਜੋ ਵੀ ਜੋ ਲਿਖਤੀ ਲੈ ਕੇ ਜਾਵਾਂਗੇ।
ਜੇਕਰ ਮੰਨ ਲਓ ਤੁਹਾਡੇ ਜਿਹੜੇ ਹੈ ਕਿਸਾਨ ਜਥੇਬੰਦੀਆਂ ਨੇ ਅਨਾਉਂਸਮੈਂਟ ਕਰਤੀ ਵੀ ਫੈਸਲਾ ਹੋ ਗਿਆ, ਕਿਉਂਕਿ ਚੁਣਾਵ ਨੇੜੇ ਨੇ, ਚੁਣਾਵਾਂ ਦਾ ਬਿਗਲ ਵੱਜ ਰਿਹਾ ਹੈ, ਠੀਕ ਹੈ, ਜੇ ਫੇਰ ਇਹੀ ਗੱਲ ਆ ਗਈ ਜੋ ਪਿਛਲੀ ਵਾਰ ਹੋਇਆ ਸੀ ਫੇਰ ਇਸ
ਹਾਂ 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 ਜਿਹੜੇ ਸਾਡੇ ਆਗੂ ਆ ਉਹ ਐਡੇ ਘਸੁੱਟੇ ਹੋਏ ਨੇ, ਐਡੇ ਉਹ ਪਰਖ ਵਾਲੇ ਨੇ, ਉਹ ਆਪਣਾ ਜਿਹੜਾ ਉਹ ਏਜੰਡੇ ਤੇ ਪਹੁੰਚ ਕੇ ਲਿਖਤੀ ਰੂਪ ਦੇ ਵਿੱਚ ਲੈ ਕੇ ਜੋ ਵੱਡੇ ਸਾਡੇ ਆਗੂ ਐਲਾਨ ਕਰਨਗੇ ਉਹਦੇ ਮੁਤਾਬਕ ਅੱਗੇ ਗੱਲ ਚੱਲੂਗੀ। ਜੋ ਵੀ ਫੈਸਲਾ ਹੋਊਗਾ ਸਰਕਾਰ ਕੋਲੋਂ ਲਿਖਤੀ ਲਿਆ ਜਾਊਗਾ।